ਜਿਹੜਾ ਸੀ Rupinder Gandhi ਦਾ ਮੈਂ ਹਿੱਸਾ ਰਿਹਾ, ਉਹ ਬਹੁਤ ਫਨੀ ਕਿੱਸਾ ਵੀ ਹੈਗਾ। ਮੈਂ ਤੇ ਜਗਜੀਤ ਅਸੀਂ ਕਿਸੇ ਦਾ ਮੋਟਰਸਾਈਕਲ ਮੰਗਿਆ ਤੇ ਅਸੀਂ ਚਾਰ ਸੈਕਟਰ ਪੰਚਕੂਲਾ ਗਏ ਡਾਇਰੈਕਟਰ ਨੂੰ ਮਿਲਣ, ਤਰਨਮਾਨ ਵੀਰਾ, ਤੇ ਉਹਨਾਂ ਨੇ ਕਿਹਾ ਵੀ ਹਾਂ ਤੁਹਾਡਾ ਆਡੀਸ਼ਨ ਵਧੀਆ ਲੱਗਿਆ, ਇੱਦਾਂ ਇੱਦਾਂ ਸ਼ੂਟ ਹੈਗਾ, ਚਾਲੀ ਕੁ ਦਿਨ ਦਾ ਸ਼ੂਟ ਹੋਊਗਾ, ਤੁਹਾਨੂੰ ਰੋਟੀ ਮਿਲੂਗੀ, ਇੱਕ ਤੁਹਾਨੂੰ ਜ਼ੈਨ ਗੱਡੀ ਦੇ ਦਿੱਤੀ ਜਾਊਗੀ, ਤੁਸੀਂ ਜਿੰਨੇ ਵਜੇ ਬੁਲਾਵਾਂਗੇ ਸੈੱਟ 'ਤੇ ਆਉਣਾ ਤੇ ਤੁਹਾਨੂੰ ਦਸ ਹਜ਼ਾਰ ਰੁਪਈਆ ਦੇਵਾਂਗੇ। ਤਾਂ ਅਸੀਂ ਦੋਨੋਂ ਜਣੇ ਬਾਹਰ ਆਏ ਸਲਾਹ ਕਰਨ। ਹੁਣ ਅਸੀਂ ਬਾਹਰ ਸਲਾਹ ਕਰ ਰਹੇ ਹਾਂ, ਹੁਣ ਸਲਾਹ ਮਤਲਬ ਐਂ ਚੱਲ ਰਹੀ ਵੀ ਆਪਾਂ ਕਿਵੇਂ ਕਰੀਏ, ਵੀ ਫਿਲਮ ਆਪਾਂ ਨੂੰ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ। ਤੇ ਮੈਂ ਜਗਜੀਤ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਨੂੰ ਚਾਲੀ ਦਿਨ ਰੋਟੀ ਮਿਲੂਗੀ, ਆਪਾਂ ਨੂੰ ਦਸ ਹਜ਼ਾਰ ਰੁਪਈਆ ਮਿਲੂਗਾ, ਆਪਣੀ ਮੈਸ ਦਾ ਖਰਚਾ ਨਿਕਲ ਜੂਗਾ ਦੋ ਮਹੀਨਿਆਂ ਦਾ, ਮਤਲਬ ਉਦੋਂ ਇਹ ਚੀਜ਼ਾਂ ਨੂੰ ਐ ਕਾਊਂਟ ਕੀਤਾ ਸੀ ਤੇ ਆਪਾਂ ਨੂੰ ਇਹ ਫਿਲਮ ਕਰਨੀ ਚਾਹੀਦੀ ਹੈ। ਅਸੀਂ ਉਹ ਫਿਲਮ ਯੈਸ ਕਰ ਆਏ ਔਰ ਮੈਨੂੰ ਲੱਗਦਾ ਕਿ ਉਹ ਜਿਹੜੀ ਯੈਸ ਯੈਸ ਕੀਤੀ ਨਾ ਉਦੋਂ, ਉਹ ਸਾਨੂੰ ਬਹੁਤ ਜਿਵੇਂ ਕਹਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਉਸ ਤੋਂ ਬਾਅਦ। ਫਿਰ ਅਸੀਂ ਫਿਲਮ ਦਾ ਹਿੱਸਾ ਬਣੇ। ਫਿਰ ਅਸੀਂ ਜ਼ੈਨ ਗੱਡੀ 'ਤੇ ਜਾਂਦੇ ਹੁੰਦੇ ਸੀ ਤੇ ਇੱਕ ਪਿੰਡ ਦਾ ਕਿੱਸਾ ਯਾਦ ਆ ਸਾਨੂੰ। ਇੱਕ ਪਿੰਡ ਦੇ ਵਿੱਚ ਪੰਜ ਵਜੇ ਦਾ ਕਾਲ ਟਾਈਮ ਸੀ, ਅਸੀਂ ਪਹੁੰਚਣਾ ਸੀ ਤੇ ਗੁਰਦੁਆਰੇ ਦੇ ਕੋਲ ਸ਼ੂਟ ਸੀ। ਉਸ ਪਿੰਡ 'ਚ ਦੋ ਗੁਰਦੁਆਰੇ ਸੀ। ਹੁਣ ਸਾਡੀ ਲੁੱਕ ਐ ਹੁੰਦੀ ਸੀ ਵੀ ਦਾੜੀਆਂ ਵਧੀਆਂ ਹੋਈਆਂ ਤੇ ਜੱਗੇ ਦੇ ਵੀ ਐ ਵਾਲ ਛੋਟੇ ਐਂਡ ਪੂਰਾ ਗੁੰਡਾ ਟੱਚ, ਤੇ ਅਸੀਂ ਜ਼ੈਨ ਲਾ ਲਈ ਗੁਰਦੁਆਰੇ ਦੇ ਕੋਲ। ਤੇ ਹੁਣ ਪੰਜ ਵਜੇ ਦਾ ਕਾਲ ਟਾਈਮ ਸੀ ਤੇ ਜਨਤਾ ਜੀ ਦੇਖੇ ਵੀ ਜ਼ੈਨ, ਉਹ ਸਾਨੂੰ ਐ ਫੀਲ ਕਰਨ ਵੀ ਇਹ ਜਿਵੇਂ ਇੱਥੇ ਚੋਰ ਲੁਟੇਰੇ ਜਿਹੇ ਆਏ ਆ, ਡਾਕੂ ਡੂਕੂ ਜਿਹੇ। ਤੇ ਅਸੀਂ ਖੜੇ ਰਹੇ ਖੜੇ ਰਹੇ। ਉਸ ਤੋਂ ਬਾਅਦ ਇੱਕ ਬੰਦੇ ਨੇ ਆ ਕੇ ਸਾਨੂੰ ਪੁੱਛ ਹੀ ਲਿਆ ਵੀ ਬਾਈ ਇੱਥੇ ਕਿਵੇਂ ਖੜੇ? ਅਸੀਂ ਕਿਹਾ ਜੀ ਅਸੀਂ ਤਾਂ ਸ਼ੂਟਿੰਗ ਕਰਨ ਆਏ ਆ। ਤਾਂ ਉਹ ਕਹਿੰਦਾ ਜੀ ਉਹ ਦੂਜੇ ਗੁਰਦੁਆਰੇ। ਫਿਰ ਦੂਜੇ ਗੁਰਦੁਆਰੇ ਉਹ ਅੱਠ ਨੌ ਵੱਜ ਗਏ, ਦਸ ਵੱਜ ਗਏ, ਦਸ ਵਜੇ ਟੀਮ ਪਹੁੰਚੀ। ਤਾਂ ਇਹ ਛੋਟੇ ਛੋਟੇ ਕਿੱਸੇ। ਇੱਕ ਵਾਰੀ ਅਸੀਂ ਸ਼ੂਟ ਕਰ ਰਹੇ ਸੀ ਮੋਗਾ, ਤਾਂ ਟਰੱਕ ਦੇ ਥੱਲੇ ਗੱਦਾ ਵਿਛਾ ਕੇ ਸੁੱਤੇ ਹੋਏ ਸੀ ਸਾਰੇ, ਲੱਕੀ, ਬੰਟੀ, ਜਗਜੀਤ, ਮੈਂ, ਤੇ ਇੱਕ ਸਕੂਟਰ ਤੇ ਦੋ ਜਣੇ ਮੁੰਡੇ ਆਏ, ਕਹਿੰਦੇ ਬਾਈ ਸ਼ੂਟਿੰਗ ਚੱਲਦੀ ਆ? ਅਸੀਂ ਕਿਹਾ ਹਾਂਜੀ। ਕਹਿੰਦੇ ਬਾਈ ਕਲਾਕਾਰ ਕਿਹੜਾ ਹੈਗਾ? ਤੇ ਬੰਟੀ ਨੇ ਕਹਿੰਦਾ ਕਹਿੰਦਾ ਆਹ ਸਾਰੇ ਜਿਹੜੇ ਪਏ ਆ। ਉਹਨੇ ਐ ਸਾਨੂੰ ਦੇਖਿਆ, ਕਿੱਕ ਮਾਰੀ, ਕਹਿੰਦਾ ਜਿਹੋ ਜਿਹੇ ਕਲਾਕਾਰ ਆ ਉਹੋ ਜਿਹੀ ਫਿਲਮ ਹੋਊਗੀ। ਯਾਨੀ ਕਿ ਅਸੀਂ ਉਦੋਂ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਵੀ ਕਲਾਕਾਰ ਜਿਹੜਾ ਸ਼ੋਅ ਆਫ ਆ, ਉਹ ਚੀਜ਼ ਮੈਨੂੰ ਲੱਗਦਾ ਬਹੁਤ ਹਾਵੀ ਆ ਅੱਜ ਦੇ ਟਾਈਮ 'ਚ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਤੁਸੀਂ ਮਾਰਕੀਟ ਦੇ ਵਿੱਚੋਂ ਬਿਨਾਂ ਕਿਸੇ ਬਾਉਂਸਰ ਦੇ, ਬਿਨਾਂ ਕਿਸੇ ਦਸ ਜਣਿਆਂ ਦੇ ਜੇ ਲੰਘੋਗੇ ਤਾਂ ਤੁਸੀਂ ਬਹੁਤ ਆਰਾਮ ਨਾਲ ਲੰਘ ਜਾਓਗੇ, ਕੋਈ ਤੁਹਾਡੇ ਵੱਲ ਧਿਆਨ ਵੀ ਨਹੀਂ ਦੇਊਗਾ। ਔਰ ਜਦ ਤੁਸੀਂ ਉਹੀ ਚੀਜ਼ ਨੂੰ ਦਸ ਜਣੇ ਹੋ ਕੇ ਲੰਘੋਗੇ ਤਾਂ ਹਰ ਬੰਦਾ ਦੇਖੂਗਾ। ਤਾਂ ਮੈਂ ਕਹਿੰਦਾ ਹੁੰਦਾ ਵੀ ਮੈਂ ਪਰਸਨਲੀ, ਮੈਂ ਤੇ ਜਗਜੀਤ, ਅਸੀਂ ਲਾਈਫ ਨੂੰ ਐ ਜਿਉਂਦੇ ਆ ਬਹੁਤ ਸਿੰਪਲ ਤਰੀਕੇ ਨਾਲ, ਔਰ ਜੋ ਸਕਰੀਨ ਤੇ ਦੇਖਣਾ ਹੁੰਦਾ ਮੈਨੂੰ ਲੱਗਦਾ ਕਿ ਉਹ ਫਾਈਨਲ ਤੁਹਾਡਾ ਇੱਕ ਉਹ ਆ ਐਗਜ਼ਾਮ, ਜੋ ਤੁਸੀਂ ਸਕਰੀਨ ਤੇ, ਸਕਰੀਨ ਦੇ ਪਿੱਛੇ ਕੀ ਹੋ ਰਿਹਾ ਉਹ ਚੀਜ਼ਾਂ ਕਦੇ ਮਾਇਨੇ ਨਹੀਂ ਰੱਖਦੀਆਂ।